ਸਾਡੇ ਤਿੰਨ ਕੰਮ ਸੀ। ਸਾਡੇ ਤਿੰਨਾਂ ਕੰਮਾਂ 'ਚੋਂ ਕੋਈ ਕੰਮ ਨਹੀਂ ਹੋਇਆ।
ਕੀ ਕਰਿਆ? ਕੀ
ਕਿਸੇ ਸਰਕਾਰ ਨੇ ਨਹੀਂ ਕਰਿਆ, ਨਾ ਤਾਂ ਜੇਪੀ ਨੇ ਕਰਿਆ, ਨਾ ਹੈਪੀ ਨੇ ਕਰਿਆ। ਅਸੀਂ ਕਿਹਨੂੰ ਪਾਏਂਗੇ?
ਉਹ ਜਿਹੜੇ ਨਹੀਂ ਵੋਟ ਪਾਉਣਗੇ ਆਮ ਆਦਮੀ ਨੂੰ ਤਾਂ ਸਾਲੇ ਮੂਰਖ ਹੀ ਹੋਣਗੇ।
ਅਕਾਲੀ ਅਮਰ ਇਹਦਾ ਬੰਦਿਆਂ ਨੂੰ ਮਾਰਦੇ ਨੇ ਉਹ, ਨੌਜਵਾਨਾਂ ਬੰਦੇ ਨਹੀਂ ਛੱਡੇ ਉਹਨਾਂ ਨੇ।
ਉਹ ਪੰਜਾਬ ਪਤਾ ਨਹੀਂ ਕਿਤੋਂ ਬਚਾਉਣਾ, ਉਹ ਆਪਣੇ ਆਪ ਤੋਂ ਹੀ ਬਚਾਉਣਾ ਉਹਨਾਂ ਨੇ। ਉਹ ਤਾਂ ਦਿਖਾ ਰਹੇ ਆ ਵੀ ਟਰੈਕਟਰ ਵਾਲਿਆਂ ਨੂੰ ਅਸੀਂ ਮੱਧ ਕੇ ਰੱਖ ਦੇਣਾ, ਜਿਹੜੇ ਤੁਸੀਂ ਟਰੈਕਟਰਾਂ ਵਾਲੇ ਹੋਵੋਗੇ।
ਪਹਿਲਾਂ ਪਾਰਟੀਆਂ ਵਾਲਿਆਂ ਨੇ ਤਾਂ ਖਾਧਾ ਹੀ ਹੈ ਜੀ। ਪਹਿਲਾਂ ਵਾਲੇ ਸਾਨੂੰ ਵਧੀਆ ਨਹੀਂ ਲੱਗੇ, ਤਾਂ ਹੀ ਤਾਂ ਇਹ ਬਣਾਏ ਤੇ।
ਹਾਂ, ਇਹ ਤਾਂ ਆਮ ਨੂੰ ਬਣ ਗਿਆ ਜੀ, ਬਸ ਤੁਹਾਨੂੰ ਦੱਸਾਂ।
ਕਿਹੜੀ ਪਾਰਟੀ ਨੂੰ ਸਮਰਥਨ ਕਰਦੇ ਹੋ ਤੁਸੀਂ? ਅੱਛਾ, ਇੱਕ ਅਕਾਲੀ ਦਲ ਅੰਮ੍ਰਿਤਸਰ ਹੈ।
ਹਾਂ, ਇਹ ਕੋਈ ਕਿਤੇ ਨੂੰ ਨੀ ਕੁਛ ਪਾਉਣੀ ਅਸੀਂ ਨਾ, ਆਮ ਨੂੰ ਪਾਉਣੀ ਬਸ।
ਆਮ ਆਦਮੀ ਪਾਰਟੀ ਨੂੰ ਹੈ।
ਹਾਂ, ਇਹੀ ਹੈ ਸਾਡਾ ਤਾਂ।
ਅੱਛਾ, ਕਿੰਨੀਆਂ ਸੀਟਾਂ ਤੇ ਜਿਤਾਉਣਾ ਉਹਨੂੰ?
ਸੀਟਾਂ ਜਿੰਨੀਆਂ ਹੋਣਗੀਆਂ, 13 ਤੋਂ 13 ਸੀਟਾਂ ਜਿਤਾਵਾਂਗੇ ਉਹਨੂੰ।
ਅੱਛਾ, ਆਮ ਆਦਮੀ ਪਾਰਟੀ ਨੂੰ।
ਹਾਂ,
ਤੁਸੀਂ ਦੱਸੋ ਜੀ, ਆਮ ਆਦਮੀ ਪਾਰਟੀ ਨੂੰ ਕਿ ਕਾਂਗਰਸ ਨੂੰ, ਅਕਾਲੀ ਦਲ ਨੂੰ, ਕਿਹਨੂੰ ਸਪੋਰਟ ਕਰੋਗੇ?
ਨਾ ਜੀ, ਅਸੀਂ ਤਾਂ ਜੀ ਪਹਿਲਾਂ ਤੋਂ ਹੀ ਮਤਲਬ ਜਦ ਤੋਂ ਇਹ ਪਾਰਟੀ ਉੱਠੀ ਆ, ਆਮ ਪਾਰਟੀ ਦੇ ਨਾਲ ਸਮਰਥਨ ਦਿੱਤਾ ਪਹਿਲਾਂ ਤੋਂ ਹੀ।
ਅੱਛਾ ਜੀ।
ਤੇ ਗਾਹਾਂ ਨੂੰ ਵੀ ਦਿੰਦੇ ਰਹਾਂਗੇ। ਕੰਮ ਵਧੀਆ ਹੋ ਰਹੇ ਨੇ ਤੇ ਅਸੀਂ ਸਾਨੂੰ ਵਧੀਆ ਹੀ ਮਤਲਬ ਪੰਜਾਬ ਦਾ ਵਿਕਾਸ ਹੋਣਾ ਚਾਹੀਦਾ, ਹੋਰ ਸਾਨੂੰ ਕੁਝ ਨਹੀਂ ਚਾਹੀਦਾ ਜੀ। ਹਾਂ, 70 ਸਾਲ ਹੋ ਗਏ ਨੇ ਲੁੱਟਦਿਆਂ ਨੂੰ, ਮਤਲਬ ਹੁਣ ਸਾਨੂੰ ਵਧੀਆ ਸਰਕਾਰ ਮਿਲੀ ਹੈ, ਅਸੀਂ ਵਧੀਆ ਕੰਮ ਲੈ ਰਹੇ ਹਾਂ, ਵਧੀਆ ਸਾਡੇ ਕੰਮ ਹੋ ਰਹੇ ਨੇ। ਬਸ।
ਫਤਿਹਗੜ੍ਹ ਸਾਹਿਬ ਦੇ ਵਿੱਚੋਂ ਤੁਸੀਂ ਮਤਲਬ ਆਮ ਆਦਮੀ ਪਾਰਟੀ ਨੂੰ ਵੋਟ ਕਰੋਗੇ?
ਹਾਂਜੀ ਹਾਂਜੀ, ਆਮ ਆਦਮੀ ਨੂੰ ਵੋਟ ਕਰਾਂਗੇ ਜੀ। ਹਾਂਜੀ, ਪਹਿਲਾਂ ਵੀ ਕਰੀ, ਹੁਣ ਵੀ ਕਰਦਾ ਰਹਾਂਗੇ।
ਕੰਮ ਵਧੀਆ ਲੱਗਦੇ ਨੇ?
ਬਹੁਤ ਵਧੀਆ ਜੀ, ਜਿੰਨੇ ਵੀ ਕਹੋ ਉਨੇ ਵਧੀਆ ਹੋ ਰਹੇ ਨੇ।
ਅੱਛਾ ਜੀ।
ਹਾਂਜੀ, ਅਸੀਂ ਤਾਂ ਵਿਰੋਧੀ ਪਾਰਟੀਆਂ ਵਾਲੇ ਮਾੜਾ ਮੋਟਾ ਕਹਿੰਦੇ ਹੀ ਹੁੰਦੇ ਨੇ। ਤਾਂ ਨਹੀਂ ਬਚਾਓ, ਆਪਣਾ ਘਰ ਬਚਾ ਰਹੇ ਜੀ, ਸਾਡਾ ਨਹੀਂ ਕੁਛ ਕਰ ਰਹੇ।
ਇੱਕ ਪੰਜਾਬ ਬਚਾ ਵੀ ਰਿਹਾ ਇੱਕ ਬੰਦਾ ਤਾਂ। ਅੱਛਾ ਜੀ।
ਵੀ ਜ਼ਿਮੀਂਦਾਰਾਂ ਨੂੰ ਇੰਨਾ ਆਸਰਾ ਹੈ, 24 ਘੰਟੇ ਲਾਈਟ ਰਹਿੰਦੀ ਹੈ ਜੀਰੀਆਂ ਵੇਲੇ ਵੀ।
ਹੂੰ ਹੂੰ
ਠੀਕ ਨੀ ਗੱਲ, ਕਦੇ ਜਨਰੇਟਰ ਨਹੀਂ ਚੱਲੇ ਹੈਗੇ। ਹਾਂ, 24 ਘੰਟੇ ਲਾਈਟ ਰਹਿੰਦੀ ਹੈ ਭਗਵੰਤ ਮਾਨ ਦਾ।
ਬਿਜਲੀ ਘਰਾਂ ਦੇ ਬਿੱਲ?
ਹਾਂ ਹਾਂ, ਘਰਾਂ ਦੇ ਬਿੱਲ ਸਾਨੂੰ ਮਾਫ ਕਰਿਆ ਹੋਇਆ।
ਘਰਾਂ ਦੇ ਬਿੱਲ?
ਹਾਂ,
ਨਹੀਂ, ਵਿੱਚ ਕਹੀ ਜਾਂਦੇ ਨੇ ਵੀ ਬਿੱਲ ਆਏ ਵੀ ਨੇ, ਜਿਵੇਂ ਸਾਰਿਆਂ ਦੇ ਮਾਫ ਨਹੀਂ ਹੋਏ ਵੀ ਬਿੱਲ ਆ ਵੀ ਰਹੇ ਨੇ।
ਨਾ ਬਿੱਲ ਉਹ ਨਹੀਂ, ਉਹ ਗੱਲ ਤਾਂ ਜਿਹੜਾ 300 ਯੂਨਿਟ ਤੇ ਵੱਧ ਜਲ ਗਿਆ, ਉਹਨੂੰ ਆ ਗਏ।
ਹਾਂ, ਨਹੀਂ ਤਾਂ ਮਾਫ ਹੀ ਨੇ।
ਹਾਂ, ਨਹੀਂ ਮਾਫ।
ਇਹ ਵੀ ਬੜੀ ਸਹੂਲਤ ਹੈ।
ਹਾਂ,
ਹੋਰ?
ਹੋਰ ਨੀ, ਬਸ ਇਹੀ ਹੈ ਗੱਲਾਂ ਸਾਡੇ ਤਾਂ ਜ਼ਿੰਮੇਦਾਰ ਇਹੀ ਗੱਲਾਂ ਨੇ ਬਸ। ਸਾਨੂੰ ਤਾਂ ਆਹੀ ਭਾਅ ਹੈ ਸਾਨੂੰ ਤਾਂ। ਹਾਂ, ਜਿਹੜੀ ਲਾਈਟ ਰਹਿੰਦੀ ਆ ਬਸ 24 ਘੰਟੇ ਲਾਈਟ ਰਹਿੰਦੀ ਆ। ਜੇ ਕਾਂਗਰਸ ਹੈ, ਬਾਦਲ ਹੋਣੀ 8 ਘੰਟੇ ਨੂੰ, ਕਦੇ 8 ਘੰਟੇ, ਕਦੇ 4 ਘੰਟੇ ਇਹ ਦਿੰਦੇ ਤੇ ਮਿੱਲਾਂ ਵਾਲਿਆਂ ਦੇ ਪੈਸੇ ਲੈਂਦੇ ਤੇ, ਲੈਂਦੇ ਕਿ ਨਹੀਂ ਮਿੱਲਾਂ ਵਾਲਿਆਂ ਦੇ ਪੈਸੇ ਉੱਧਰ ਬਚਾਉਂਦੇ ਤੇ ਲਾਈਟ ਨੂੰ।
ਨਹੀਂ, ਮਤਲਬ ਹੁਣ ਤੁਸੀਂ 2027 ਚ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਓਗੇ?
ਇਹਦਾ ਹੁਣ ਦੇਖਾਂਗੇ ਬਾਅਦ ਚ ਹੁਣ ਤਾਂ।
ਹਾਂ ਬਈ, ਇਹ ਤਾਂ ਜੇ ਕੰਮ ਚੱਲੂਗਾ ਕੰਮ ਉਹ ਕੰਮ ਨੂੰ।
ਅੱਛਾ ਜੀ।
ਹਾਂ।
ਬਾਕੀ ਪਾਰਟੀਆਂ ਨੂੰ ਨਹੀਂ ਵੋਟ ਦੇਣੀ ਹੈ?
ਨਹੀਂ, ਬਾਕੀ ਕੋਈ ਵੋਟ ਨਹੀਂ ਪਾਉਣੀ, ਨਾ ਅਕਾਲੀਆਂ ਨੂੰ ਪਾਉਣੀ, ਨਾ ਕਾਂਗਰਸ ਨੂੰ ਪਾਉਣੀ, ਨਾ ਸਮਾਉਣ ਵਾਲੇ ਹੋਣ।
ਅਕਾਲੀ ਅਕਾਲੀ ਦਲ ਅੰਮ੍ਰਿਤਸਰ ਨੂੰ ਸੋਚ ਲਿਓ।
ਨਾ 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 ਨਾ, ਅਕਾਲੀ ਅੰਮ੍ਰਿਤਸਰ ਇਹ ਤਾਂ ਬੰਦਿਆਂ ਨੂੰ ਮਾਰਦੇ ਨੇ, ਨੌਜਵਾਨ ਬੰਦੇ ਨਹੀਂ ਛੱਡੇ ਉਹਨਾਂ ਨੇ।
ਆਮ ਆਦਮੀ ਪਾਰਟੀ।
ਕੈਪਟਨ ਸਰਹਾਣੇ ਵਾਲਾ ਉਹ ਮਰਾਇਆ ਇਹਨਾਂ ਨੇ।
ਕਿਹਨੇ, ਅਕਾਲੀਆਂ ਨੇ?
ਹਾਂ।
ਅੱਛਾ ਜੀ।
ਤੇ ਚੰਡੀਗੜ੍ਹ ਹੈਡ ਡਰਾਈਵਰ ਨੇ ਆਪਣਾ ਪਾਸਾ ਬਚਾ ਲਿਆ, ਉਹਦੇ ਕੋਲ ਨਹੀਂ ਕੈਪਟਨ ਵਾਲਾ ਪਾਸਾ ਗੱਡੀ ਚ ਵਿੱਚ ਮਾਰਿਆ।
ਅੱਛਾ, ਮਤਲਬ ਤੁਸੀਂ ਕਹਿ ਰਹੇ ਹੋ ਵੀ ਅਕਾਲੀਆਂ ਵੇਲੇ ਉਹਨਾਂ ਦੀ ਮੌਤ ਹੋਈ ਹੈ।
ਹਾਂ। ਅਕਾਲੀਆਂ ਵੇਲੇ ਤਾਂ ਹੁਣ ਜਾਣਦਾ ਹੀ ਆ ਮੈਂ, ਅੰਮ੍ਰਿਤਸਰ ਦਾ ਕਿਆ ਕਿਆ ਕਰਿਆ, ਹਾਲ ਕਰਿਆ, ਨੌਜਵਾਨ ਮੁੰਡੇ ਮਰਾਤੇ ਇਹਨਾਂ ਨੇ। ਅਕਾਲੀਆਂ ਨੇ ਵਿੱਚੇ ਕਾਂਗਰਸ ਆ ਗਈ। ਹੱਥ ਖੜੇ ਕਰਕੇ ਐਂ ਲੰਘਿਆ ਇਹ। ਹੱਥ ਖੜੇ ਕਰਕੇ ਲੰਘਿਆ, ਜੋ ਮਰਦੇ ਉਹ ਵੀ ਨਾਲ ਮਰਦੇ ਨਹੀਂ। ਫਿਰ ਦਿੱਲੀ ਦੇ ਵਿੱਚ ਕਿੰਨੇ ਸਿੱਖ ਮਰਾਏ ਆਇਆ ਜੀ। ਇਹ ਇੱਕ ਇਹ ਅਕਾਲੀ ਨਾ ਕਾਂਗਰਸ ਹੈ, ਇਹ ਬੰਦੇ ਠੀਕ ਨਹੀਂ ਹੈ ਇਹ।
ਅੱਛਾ ਜੀ।
ਹਾਂ।
ਵੀ ਹੁਣ ਆਮ ਆਦਮੀ ਪਾਰਟੀ ਆਪਾਂ ਜਾਣ ਹੀ ਨਹੀਂ ਦੇਣੀ।
ਆਮ ਆਦਮੀ ਦਾ ਪਹਿਲੀ ਵਾਰ ਆਏ ਨੂੰ ਜੇ ਚੰਗਾ ਕੰਮ ਕਰਨਗੇ ਤੇ ਚੰਗਾ ਹੀ ਸੀ।
ਤੁਸੀਂ ਕਿਹੜੀ ਪਾਰਟੀ ਨੂੰ ਜੀ ਸਮਰਥਨ ਕਰ ਰਹੇ ਹੋ ਇਸ ਵਾਰ?
ਅਸੀਂ ਪਾਉਂਦੇ ਤਾਂ ਪਹਿਲਾਂ ਕਾਂਗਰਸ ਨੂੰ ਤੇ।
ਅੱਛਾ ਜੀ।
ਜਿਹੜੀ ਆਮ ਆਦਮੀ ਵਾਲਿਆਂ ਨੇ ਕੁਛ ਫਾਇਦਾ ਕਰਤਾ ਸਾਡਾ, ਬਿਜਲੀ ਦੇ ਬਿੱਲ ਮਾਫ ਕਰਤੇ। ਬਹੁਤ ਵਧੀਆ ਕੰਮ ਕਰਿਆ, ਬਿਜਲੀ 24 ਘੰਟੇ ਰਹਿੰਦੀ ਹੈ। ਬਾਕੀ ਇਹ ਦਲ ਬਦਲੂ ਹੋਈ ਨੇ, ਜਿਹਨੂੰ ਮਰਜ਼ੀ ਵੋਟ ਪਾ ਦੇ, ਦੂਆ ਦੂਏ ਪਾਸੇ ਜਾਈ ਜਾਂਦਾ।
ਨਹੀਂ, ਐਂ ਤਾਂ ਦਲ ਬਦਲੂ ਤਾਂ ਹੁਣ ਕਾਂਗਰਸ ਚੋਂ ਵੀ ਇੱਧਰ ਜਾਂ ਭਾਜਪਾ ਚ ਵੀ ਚਲੇ ਗਏ।
ਬਾਕੀ ਆਪ ਜਿਹੜੀ ਵਧੀਆ ਸਾਨੂੰ ਤਾਂ ਲੱਗਿਆ ਆਮ ਆਦਮੀ।
ਅੱਛਾ ਜੀ।
ਐਤਕੀ ਪਾ ਦਾਂਗੇ।
ਠੀਕ ਹੈ। ਇੱਕ ਆਪਣੇ ਮੁੱਖ ਮੰਤਰੀ ਵੀ ਸ਼ਾਇਦ ਮਤਲਬ ਇੱਕ ਬਣ ਰਹੀਆਂ ਨੇ ਵੀ ਮਾਹੌਲ ਬਣ ਰਿਹਾ ਵੀ ਮੁੱਖ ਮੰਤਰੀ ਜਿਹੜਾ ਆਪਣਾ ਚੰਨੀ ਹੈ ਉਹ ਸ਼ਾਇਦ ਫਤਿਹਗੜ੍ਹ ਸਾਹਿਬ ਤੋਂ ਆ ਜਾਵੇ, ਫਿਰ ਉਹਨੂੰ ਨਹੀਂ ਵੋਟ ਪਾਉਣੀ?
ਚੰਨੀ ਨਹੀਂ, ਬਸ ਜਿੱਧਰ ਕਹਿਤਾ ਕਹਿਤਾ।
ਜੀਪੀ ਨੂੰ ਹੀ ਪਾਉਣੀ ਹੈ। ਠੀਕ ਹੈ ਜੀ।
ਹਾਂ ਬਸ ਕਿਉਂ ਸਾਡੇ ਪੱਕਾ, ਸਾਡੇ ਬਿੱਲ ਮਾਫ ਹੋ ਕਿਸੇ ਸਰਕਾਰ ਨੇ ਅਜੇ ਤੱਕ ਕਰੇ ਨਹੀਂ।
ਪੱਕਾ ਇਰਾਦਾ ਕਰੀ ਬੈਠੇ ਹੋ? ਅੱਛਾ ਜੀ।
ਜਿਹੜੇ ਸਾਡੀਆਂ 6 ਯੂਨਿਟਾਂ ਜਾਂ 600 ਯੂਨਿਟਾਂ ਹੈ ਨਾ, ਇਹ ਕਿਸੇ ਸਰਕਾਰ ਨੇ ਨਹੀਂ, ਪਹਿਲਾਂ ਦੂਇਆਂ ਨੂੰ ਕਰੀ ਹੋਈ ਸੀ 200। ਜਾਣੀ ਆਹ ਜਿਹੜਾ ਇੱਕ ਨੰਬਰ ਦਾ ਕੰਮ ਕਰਿਆ ਇਹਨੇ, ਮਤਲਬ ਉੱਪਰ ਤੋਂ ਲੈ ਕੇ ਥੱਲੇ ਥਾਈਂ, ਇਹ ਬਹੁਤ ਵਧੀਆ ਕੰਮ ਕਰਿਆ ਇਹਨੇ।
ਠੀਕ ਹੈ ਜੀ।
ਬਾਕੀ ਤਾਂ ਚੱਲੀ ਜਾਂਦਾ ਕੰਮ ਇਹਨਾਂ ਦਾ। ਹਾਂਜੀ।
ਹੋਰ ਕੀ ਕੀ ਵਧੀਆ ਲੱਗਦਾ ਸਰਕਾਰ ਦਾ, ਕੀ ਕਾਰਗੁਜ਼ਾਰੀ ਵਧੀਆ ਲੱਗਦੀ ਹੈ?
ਸਰਕਾਰ ਦੇਖੋ, ਕੰਮ ਸਰਕਾਰ ਕਰ ਰਹੀ ਹੈ ਵਧੀਆ, ਪਰ ਦੂਏ ਨਹੀਂ ਕਰਨ ਦਿੰਦੇ। ਜੇ ਕੋਈ ਵਧੀਆ ਕੰਮ ਕਰੇ ਨਾ, ਹੁਣ ਪਿੰਡ ਵਿੱਚ ਪਾਰਟੀਆਂ ਬਾਜ਼ੀਆਂ ਹੋ ਜਾਂਦੀਆਂ, ਜੇ ਕੋਈ ਪਿੰਡ 'ਚ ਚੰਗਾ ਕੰਮ ਕਰੇ ਉਹਨੂੰ ਕਹੇ ਵੀ ਥੱਲੋ।
ਦੂਈਆਂ ਸਰਕਾਰਾਂ ਨਹੀਂ ਇਹਦਾ ਪੈਰ ਲੱਗਣ ਦਿੰਦੀਆਂ।
ਨਹੀਂ, ਹੌਲੀ ਹੌਲੀ ਲਾ ਲੈਣਗੇ।
ਹੌਲੀ ਹੌਲੀ ਲਾ ਲੈਣਗੇ, ਫਿਰ ਹੁਣ ਲੱਗੂਗਾ ਹੀ। ਹੁਣ ਤਾਂ ਦੇਖੋ ਨਾ, ਜਦੋਂ ਅਸੀਂ ਸਾਡੇ ਵਰਗੇ ਵੋਟਾਂ ਪਾਉਣਗੇ। ਪਹਿਲਾਂ ਅਸੀਂ ਕਾਂਗਰਸ ਨੂੰ ਪਾਈ ਹੈ।
ਅੱਛਾ ਜੀ, ਪਹਿਲਾਂ ਤੋਂ ਸ਼ੁਰੂ ਤੋਂ ਕਾਂਗਰਸ ਨੂੰ ਪਾਈ ਹੈ?
ਪਹਿਲਾਂ ਸ਼ੁਰੂ ਤੋਂ ਕਾਂਗਰਸ ਹੈ। ਸਾਡੇ ਪਿੰਡ ਇੱਕ ਥਾਣੇਦਾਰ ਤਾਂ SHO retire, ਉਹ ਜਿੱਧਰ ਕਹਿੰਦਾ ਅਸੀਂ ਉਹ ਸਾਡੇ ਨਾਲ ਤੁਰਦਾ ਵੀ ਤਾਂ, ਦੂਲੋ ਨੂੰ ਵੋਟਾਂ ਪਾਉਂਦਾ ਤਾ, ਉਹ ਦੂਲੋ ਕੋਲ ਸਾਨੂੰ ਸਿੱਧਾ ਲੈ ਜਾਂਦਾ ਤਾ ਵੀ ਦੱਸੋ ਕੀ ਪ੍ਰੋਬਲਮ ਹੈ, ਸਾਡੀ ਸੁਣਦਾ ਤਾ, ਅਸੀਂ ਉਹਦੇ ਨਾਲ ਚੱਲਦੇ ਸੀ ਪਹਿਲਾਂ। ਹੁਣ ਅਸੀਂ ਆਮ ਆਦਮੀ ਨੂੰ ਪਾਉਂਦੇ।
ਪਿਛਲੀ ਵਾਰ ਕਿਹਨੂੰ ਪਾਈ ਸੀ?
ਪਿਛਲੀ ਵਾਰ ਤਾਂ ਕਾਂਗਰਸ ਨੂੰ ਪਾਈ।
ਅੱਛਾ, ਐਤਕੀ ਹੁਣ ਜੀਪੀ ਸਾਹਿਬ ਇੱਧਰ ਨੇ।
ਕੰਮ ਦੇਖ ਲਏ ਆਮ ਆਦਮੀਆਂ ਦੇ, ਹੁਣ ਕੰਮ ਦੇਖ ਲਏ ਨਾ ਆਮ ਆਦਮੀ ਦੇ, ਹੁਣ ਪਾਏਂਗੇ ਇਹਨੂੰ ਅਸੀਂ।
ਠੀਕ ਹੈ ਜੀ। ਤੇ ਹੁਣ ਉਹਨੂੰ ਮਤਲਬ ਕਿ ਜਿਹੜੇ ਪੰਜਾਬ ਬਚਾਉਂਦਾ ਫਿਰਦਾ ਹੈ ਜਿਹੜਾ ਅਕਾਲੀ ਦਲ, ਉਹਦੇ ਬਾਰੇ ਕੀ ਹੈ?
ਉਹ ਤਾਂ ਅਸੀਂ ਕਦੇ ਪਾਈ ਨਹੀਂ ਐਵੇਂ ਕਾਹਨੂੰ। ਅਸੀਂ ਤਾਂ ਇੱਕ ਪਾਸੇ ਖੜ ਗਏ, ਪਰ ਖੜ ਗਏ। ਪਹਿਲਾਂ ਕਾਂਗਰਸ 'ਚ ਖੜੇ ਆ, ਪਹਿਲਾਂ ਤਾਂ ਹੀ, ਜੱਦੀ ਕਾਂਗਰਸ ਬਣੀ ਹੈ, ਜਦਾਂ ਜਾਣੀ ਮੈਂ ਵੋਟ ਪਾਉਣ ਲੱਗਿਆ ਆਪਣੀ।
ਅੱਛਾ, ਮਤਲਬ ਜੱਦੀ ਤੁਸੀਂ ਆਪਣੀ ਸੋਧ ਸੰਭਾਲੀ ਹੈ, ਉਦੋਂ ਤੁਸੀਂ ਕਾਂਗਰਸ ਨੂੰ ਵੋਟ ਪਾ ਰਹੇ ਹੋ।
ਸਾਲ ਦੀ ਉਮਰ ਹੋ ਗਈ, 15 ਕੁ ਸਾਲ ਤਾਂ ਮੈਂ ਬਾਹਰ ਹੀ ਰਿਹਾ, ਰਿਟਾਇਰਮੈਂਟ ਆਰਮੀ 'ਚ। ਉੱਥੇ ਤਾਂ ਪਤਾ ਨਹੀਂ ਕਿਹਨੂੰ ਪਵਾ ਪੂ ਦਿੰਦੇ ਤੇ ਕਹਿ ਕੇ, ਜਦ ਸਾਨੂੰ ਇੰਨਾ ਪਤਾ ਵੀ ਨਹੀਂ ਲੱਗਦਾ। ਬਾਕੀ ਹੁਣ ਜੱਦੇ ਅਸੀਂ ਉਰੇ ਆਏ ਆ, ਕਾਂਗਰਸ ਨੂੰ ਪਾਉਣੇ ਆ, ਹੁਣ ਅਸੀਂ ਆਮ ਆਦਮੀ ਨੂੰ ਪਾਉਣੇ।
ਪੂਰਾ ਇਰਾਦਾ ਹੈ।
ਪੂਰਾ ਪੂਰਾ।
ਕਿਹੜੀ ਪਾਰਟੀ ਨੂੰ ਐਤਕੀ ਸਮਰਥਨ ਦੇ ਰਹੇ ਹੋ?
ਨਾ, ਅਸੀਂ ਕਿਸੇ ਨੂੰ ਨਹੀਂ ਦੇਣਾ।
ਹਾਂ।
ਸਾਨੂੰ ਨਾ ਕੋਈ ਚੰਗੀ ਲੱਗਦੀ ਹੈ, ਨਾ ਅਸੀਂ ਪਾਉਣੀ।
ਬਾਪੂ, ਵੋਟ ਤਾਂ ਪਾਉਣੀ ਪਊ।
ਨਾ ਨਾ, ਪਾਉਣੀ ਓ ਨਹੀਂ ਅਸੀਂ।
ਨਹੀਂ, ਵੋਟ ਤਾਂ
ਲਾਲ ਬਟਨ ਦੱਬ ਦੇਂਗੇ ਬਸ।
ਨਹੀਂ ਹੈ ਜੀ।
ਲਾਲ ਬਟਨ ਦੱਬ ਦੇਂਗੇ ਬਸ।
ਕੀ ਕੀ ਹੇਰਾ ਫੇਰੀ ਹੋ ਗਈ ਦੱਸੋ?
ਸਾਨੂੰ ਕੋਈ ਉਹ ਨਹੀਂ ਹੈ ਬਸ।
ਪੈਸੇ ਇਹਦੇ 10,000 ਤੋਂ ਉੱਪਰ ਹੈ, 10,600।
ਅੱਛਾ ਜੀ।
ਉਹ ਪੈਸਾ
ਤੇ ਤੁਸੀਂ ਦੱਸੋ ਨਾ ਕੀ ਗੱਲਬਾਤ ਹੈ?
ਨਾ ਨਾ, ਪਾਉਣੀ ਓ ਨਹੀਂ ਅਸੀਂ।
ਨਹੀਂ, ਇੰਨਾ ਨਾਰਾਜ਼ਗੀ ਨਹੀਂ ਚੰਗੀ ਹੁੰਦੀ ਵੀ।
ਦੇਖੋ, ਗੱਲ ਸੁਣੋ।
ਹਾਂਜੀ।
ਅਸੀਂ ਪਹਿਲਾਂ ਕਾਂਗਰਸ ਨੂੰ ਪਾਉਂਦੇ ਹੁੰਦੇ ਨੇ, ਕਾਂਗਰਸ ਛੱਡ ਕੇ, ਸਾਨੂੰ ਛੱਡ ਕੇ ਬਾਅਦ ਫਿਰ ਉੱਧਰ ਚਲੇ ਗਈ। ਅਸੀਂ ਕਿਹਨੂੰ ਪਾਏਂਗੇ?
ਅੱਛਾ, ਮਤਲਬ ਕਿ ਤੁਸੀਂ ਗੁੱਸੇ ਹੋ ਵੀ ਜਿਹੜੇ
ਅਸੀਂ ਕਿਸੇ ਨੂੰ ਨਹੀਂ ਪਾਉਣੀ। ਅਸੀਂ ਕਿਸੇ ਨੂੰ ਵੀ ਨਹੀਂ ਪਾਉਣੀ।
ਬਾਬਾ ਜੀ, ਇਹ ਤਾਂ ਧਾੜ ਕੇ।
ਬਸ ਹਾਂ।
ਅੱਛਾ, ਕਿਸੇ ਨੂੰ ਤਾਂ ਪਾ ਦਿਓ।
ਨਾ।
ਹਾਂ।
ਪਾਉਣੀ ਨਹੀਂ।
ਤੇ ਇਕੱਲਿਆਂ ਨੇ ਨਹੀਂ ਪਾਉਣੀ ਕਿ ਪਰਿਵਾਰ ਨੇ ਨਹੀਂ ਪਾਉਣੀ?
ਪਰਿਵਾਰ ਨੇ ਨਹੀਂ ਪਾਉਣੀ। ਸਾਡੇ ਤਿੰਨ ਕੰਮ ਤੇ, ਸਾਡੇ ਤਿੰਨਾਂ ਕੰਮਾਂ 'ਚੋਂ ਕੋਈ ਕੰਮ ਨਹੀਂ ਹੋਇਆ।
ਕੀ ਕਰਿਆ? ਕੀ
ਕਿਸੇ ਸਰਕਾਰ ਨੇ ਨਹੀਂ ਕਰਿਆ, ਨਾ ਤਾਂ ਜੇਪੀ ਨੇ ਕਰਿਆ, ਨਾ ਹੈਪੀ ਨੇ ਕਰਿਆ। ਅਸੀਂ ਕਿਹਨੂੰ ਪਾਏਂਗੇ?